ਆਪਾਂ ਖੜੇ ਹਾਂ Budhlada ਦੇ ਬੱਸ ਸਟੈਂਡ ਤੇ। ਅੱਜ ਚੌਦਾਂ ਅਗਸਤ ਨੂੰ ਜੋ ਪੀ ਆਰ ਟੀ ਸੀ ਦੇ ਕਾਮਿਆਂ ਨੇ ਹੜਤਾਲ ਦਾ ਐਲਾਨ ਕੀਤਾ ਹੈ ਤੇ ਆਪਾਂ ਦੇਖਦੇ ਹਾਂ ਕਿ ਬੱਸ ਸਟੈਂਡ ਤੇ ਜੋ ਸਵਾਰੀਆਂ ਅੱਜ ਆਈਆਂ ਨੇ, ਉਹ ਕਿੰਨੀ ਖੱਜਲ ਖੁਆਰ ਹੋ ਰਹੀਆਂ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਕਿੰਨੇ ਪਰੇਸ਼ਾਨ ਹੋ ਰਹੇ ਨੇ। ਆਓ ਆਪਾਂ ਅੱਗੇ ਚੱਲਦੇ ਆਪਾਂ ਗੱਲ ਕਰਦੇ ਹਾਂ। ਇੱਥੇ ਕੋਈ ਬਜ਼ੁਰਗ ਔਰਤਾਂ ਬੈਠੇ ਨੇ, ਉਹਨਾਂ ਨੇ ਕਿੱਥੇ ਜਾਣਾ, ਉਹ ਕਿੰਨੇ ਉਹਨਾਂ ਨੂੰ ਖੱਜਲ ਖਰਾਬ ਹੋ ਰਹੇ ਨੇ, ਕੀ ਉਹਨਾਂ ਦਾ ਹੈ। ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਚਰਨਜੀਤ ਕੌਰ ਹੈ ਜੀ।
ਕਿੱਥੇ ਜਾਣਾ ਤੁਸੀਂ ਜੀ?
ਅਸੀਂ ਨੇ ਬਾਹਮਣ ਵਾਲੇ ਜਾਣਾ ਜੀ।
ਕੀ ਕਹੋਗੇ, ਅੱਜ ਹੜਤਾਲ ਹੈ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਵਾਧੂ ਆ ਰਹੇ ਜੀ, ਘਰੇ ਕੰਮ ਕਾਰਾਂ ਤੋਂ ਆ- ਆਹੋ ਹੋਏ ਪਏ, ਔਖੇ ਹੋਏ ਹੋਏ ਆ, ਹੁਣ ਕੰਮ ਕਾਰ ਛੱਡ ਕੇ ਆਏ ਆ ਜੀ।
ਕੀ ਲੱਗਦਾ ਹੈ, ਥੋੜੇ ਦਿਨ ਬਾਅਦ ਹੀ ਹੜਤਾਲ ਹੋ ਜਾਂਦੀ ਹੈ, ਕੀ ਲੱਗਦਾ ਸਰਕਾਰ ਨੂੰ ਉਹਨਾਂ ਦੀਆਂ ਮੰਨਾਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ?
ਕੀ ਪਤਾ ਕੀ ਕਹਿ ਸਕਦੇ, ਆਪਣੀ ਕਿਹੜਾ ਕੋਈ ਜੀ ਗਰੀਬਾਂ ਦੀ ਮੰਨਦਾ ਗਾ।
ਇਹ ਬਜ਼ੁਰਗ ਔਰਤ ਬੈਠੇ ਸੀ ਜੋ ਕਹਿ ਰਹੇ ਕਿ ਸਾਨੂੰ ਬੜੀ ਦਿੱਕਤ ਆ ਰਹੀ ਹੈ, ਇਹਨਾਂ ਨੇ ਜਾਣਾ। ਆਪਾਂ ਹੋਰ ਗੱਲ ਕਰਦੇ ਹਾਂ ਅੱਗੇ ਇੱਥੇ।
ਰੇਖਾ।
ਕਿੱਥੇ ਜਾਣਾ ਤੁਸੀਂ ਜੀ?
ਅਸੀਂ ਰਤੀਏ ਮਾਸੀ ਨੂੰ ਚੜਾਉਣ ਆਏ ਆ।
ਕੀ ਕਹੋਗੇ, ਅੱਜ ਹੜਤਾਲ ਹੋ ਰਹੀ ਹੈ ਤਾਂ ਪਰੇਸ਼ਾਨੀ ਕਿੰਨੀ ਕੁ ਆ ਰਹੀ ਹੈ?
ਵੀ ਬਹੁਤ ਪਰੇਸ਼ਾਨੀ ਆ ਰਹੀ ਹੈ, ਦਿੱਕਤ ਐਨੀ ਹੈ ਵੀ ਇੰਨੇ ਟਾਈਮ ਹੋ ਗਿਆ ਖੜੀ ਨੂੰ, ਨਾ ਤਾਂ ਕੋਈ ਬੱਸ ਲੱਗੀ ਹੈਗੀ। ਵੀ ਸਾਨੂੰ ਘਰੇ ਵੀ ਜਾਂ ਕੰਮ ਵੀ ਹੁੰਦਾ ਹੈ। ਦੇਖੋ, ਇਹਨਾਂ ਨੇ ਵੀ ਮਜਬੂਰੀ ਆ, ਇਕੱਲੇ ਨੇ, ਲੇਟ ਸੇਟ ਵੀ ਹੋ ਜਾਂਦਾ ਬੰਦਾ, ਵੀ ਐ ਵੀ ਥੋੜਾ ਬਹੁਤਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ।
ਲੱਗਦਾ ਵੀ ਸਰਕਾਰ ਨੂੰ ਉਹਨਾਂ ਮੰਗਾਂ ਛੇਤੀ ਮੰਨ ਲੈਣੇ ਚਾਹੀਦੇ ਨੇ, ਕਿਉਂਕਿ ਇਹ ਵੀ ਵਿਚਾਰੇ ਛੋਟੀਆਂ ਤਨਖਾਹਾਂ ਤੇ ਕੰਮ ਕਰ ਰਹੇ ਨੇ।
ਦੇਖੋ ਜੀ, ਇਹ ਵੀ ਵਿਚਾਰੇ ਬੱਚਿਆਂ ਨੂੰ ਛੱਡ ਕੇ ਆ ਰਹੇ ਨੇ ਆਪਦੇ ਛੋਟੇ ਛੋਟਿਆਂ ਨੂੰ। ਸਵੇਰੇ ਇਹਨਾਂ ਨੇ ਵੀ ਸਾਜਰੇ ਨਿਕਲਣਾ ਹੁੰਦਾ, ਸ਼ਾਮ ਨੂੰ ਲੇਟ ਘਰੇ ਵੜਦੇ ਨੇ, ਨਾਲੇ ਡਰਾਈਵਰੀ ਕਰਨੀ ਕਿਹੜਾ ਸੌਖੀ ਹੈ।
ਸਰਕਾਰ ਨੂੰ ਉਹਨਾਂ ਮੰਗਾਂ ਮੰਨ ਲੈਣੀ ਚਾਹੀਦੀ।
ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਮਾਲਵਿੰਦਰ ਕੌਰ।
ਕਿੱਥੇ ਜਾਣਾ ਤੁਸੀਂ?
ਮੈਂ ਰ- ਰਤੀਏ ਜੀ।
ਕੀ ਕਹੋਗੇ, ਥੋੜੇ ਦਿਨ ਬਾਅਦ ਹੀ ਹੜਤਾਲ ਹੋ ਜਾਂਦੀ ਹੈ, ਪਰੇਸ਼ਾਨੀ ਕਿੰਨੀ ਕੁ ਆਉਂਦੀ ਹੈ ਤੁਹਾਨੂੰ ਸਵਾਰੀਆਂ ਨੂੰ?
ਬਹੁਤ ਜ਼ਿਆਦਾ ਆ ਰਹੀ ਹੈ, ਗਲਤ ਕੰਮ ਹੈ ਜੀ ਸਰਕਾਰ ਦਾ ਬਹੁਤ।
ਕੀ ਲੱਗਦਾ ਹੈ ਵੀ ਸਰਕਾਰ ਉਹਨਾਂ ਨੇ ਮੰਗਾਂ ਮੰਗਣੀਆਂ ਚਾਹੀਦੀਆਂ ਨੇ?
ਹਾਂਜੀ ਜੀ, ਮੰਨਣ- ਮੰਨਣੀਆਂ ਚਾਹੀਦੀਆਂ ਨੇ। ਸਵਾਰੀਆਂ ਖਰਾਬ ਹੋ ਰਹੀਆਂ ਨੇ ਕਿਸੇ ਨੇ, ਹਾਂਜੀ, ਟਾਈਮ ਤੇ ਨਹੀਂ ਪਹੁੰਚ ਸਕਦੇ।
ਕੀ ਕਹੋਗੇ, ਕਿਉਂਕਿ ਇਹਨਾਂ ਨੂੰ ਵੀ ਤਨਖਾਹਾਂ ਜਿਹੜੀਆਂ ਨੇ ਥੋੜੀਆਂ ਤਨਖਾਹਾਂ ਤੇ ਮਿਲਦੇ ਨੇ, ਥੋੜ੍ਹੀਆਂ ਮਹਿੰਗਾਈ ਦੇ ਕੰਮ ਦੇ ਵਿੱਚ ਅੱਜ ਕੱਲ੍ਹ ਜਿਹੜੀ ਮਹਿੰਗਾਈ ਹੈ, ਕਿ ਇਹਨਾਂ ਦਾ ਥੋੜ੍ਹੀਆਂ ਤਨਖਾਹਾਂ ਤੇ ਗੁਜ਼ਾਰਾ ਹੋ ਜਾਂਦਾ ਜੀ?
ਨਹੀਂ ਜੀ, ਹੋ ਨਹੀਂ ਸਕਦਾ ਜੀ, ਮਹਿੰਗਾਈ ਬਹੁਤ ਚੱਲ ਰਹੀ ਹੈ ਅੱਜ ਕੱਲ੍ਹ। ਘਰ ਦੇ ਖਰਚੇ ਬਹੁਤ ਹੈ, ਬੱਚਿਆਂ ਦੇ ਖਰਚੇ ਬਹੁਤ ਹੈ ਜੀ। ਇਹਨਾਂ ਨੂੰ ਤਨਖਾਹਾਂ ਵਧਾਉਣੀਆਂ ਚਾਹੀਦੀਆਂ ਨੇ।
ਇੱਥੇ ਸਵਾਰੀਆਂ ਕੁਝ ਹੋਰ ਖੜੀਆਂ, ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਹਿਬ, ਦੋ ਮਿੰਟ ਖੜੋਗੇ ਜੀ? ਇਹ ਭਾਈ ਸਾਹਿਬ ਤਾਂ ਜੀ ਸਾਡੇ ਕੈਮਰਾ ਦੇਖ ਕੇ ਤੁਰ ਪਏ ਜੀ। ਆਪਾਂ ਅੱਗੇ ਗੱਲ ਕਰਦੇ ਹਾਂ। ਬਜ਼ੁਰਗ ਖੜਿਆਂ ਨੂੰ ਕੁਝ ਹੋਰ, ਆਪਾਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਛੋਟੇ ਵੀਰ, ਕੀ ਨਾਮ ਹੈ ਤੇਰਾ?
ਗੁਰਦੀਪ ਸਿੰਘ ਜੀ।
ਗੁਰਦੀਪ, ਕਿੱਥੇ ਜਾਣਾ ਤੈਂ?
ਮੈਂ ਸੈਂਟਰ ਜਾਣਾ ਕੰਪਿਊਟਰ।
ਹਾਂਜੀ?
ਕੰਪਿਊਟਰ ਸੈਂਟਰ ਜਾਣਾ ਜੀ।
ਕੀ ਕਹੋਗੇ, ਅੱਜ ਹੜਤਾਲ ਹੈ, ਕਿੰਨੀ ਕੁ ਦਿੱਕਤ ਆ ਰਹੀ ਹੈ?
ਕੋਈ ਦਿੱਕਤ ਨਹੀਂ ਆ ਰਹੀ।
ਹੜਤਾਲ ਦੀ ਕੋਈ ਦਿੱਕਤ ਨਹੀਂ?
ਹਾਂਜੀ।
ਜਿਹੜੀ ਸਵਾਰੀ ਇੰਨੀ ਖੜੀ ਹੈ, ਇਹਨਾਂ ਨੇ ਮੰਜ਼ਿਲ ਤੇ ਜਾਣਾ, ਬੱਸਾਂ ਤਾਂ ਹੀ ਨਹੀਂ ਗੀਆਂ।
ਬੱਸਾਂ ਫਿਰ ਇਹ ਤਾਂ ਪਰੇਸ਼ਾਨ ਤਾਂ ਹੋਣਗੇ ਹੀ ਜੇ ਹੜਤਾਲ ਹੋਈ ਹੈਗੀ।
ਉਹੀ ਮੈਂ ਤੁਹਾਨੂੰ ਪੁੱਛਿਆ, ਤੁਸੀਂ ਕਹਿੰਦੇ ਕੋਈ ਦਿੱਕਤ ਨਹੀਂ ਤੇ ਪਰੇਸ਼ਾਨੀ
ਅਸੀਂ ਕਿਉਂਕਿ ਜ- ਜਿੱਧਰੋਂ ਆਏ ਹੈਗੇ ਸਾਨੂੰ ਕੋਈ ਦਿੱਕਤ ਨਹੀਂ ਲੱਗੀ ਨਾ ਉੱਧਰੋਂ।
ਤੁਹਾਡੇ ਬੱਸਾਂ ਪ- ਕਿਹੜੀਆਂ ਪ੍ਰਾਈਵੇਟ ਚੱਲਦੀਆਂ ਨੇ?
ਨਹੀਂ, ਸਾਡੇ ਬੱਸ ਚ- ਸਰਕਾਰੀ ਬੱਸ ਚੱਲਦੀ ਹੈ।
ਤੁਹਾਡੇ ਬੱਸਾਂ ਸਰਕਾਰੀ ਜਾ ਰਹੀਆਂ ਨੇ?
ਹਾਂ, ਨਹੀਂ, ਰੋਡਵੇਜ ਆਈ, ਹਰਿਆਣਾ ਰੋਡਵੇਜ ਆਈ।
ਤੁਹਾਡੇ ਜ਼ਿਆਦਾ ਹਰਿਆਣਾ ਚੱਲਦੀ ਹੈ। ਇਹਨਾਂ ਦੇ ਪਿੰਡੋਂ ਜ਼ਿਆਦਾ ਹਰਿਆਣਾ ਰੋਡ ਚੱਲਦੇ ਆ। ਇਹ ਕਹਿੰਦੇ ਸਾਨੂੰ ਇੰਨੀ ਪਰੇਸ਼ਾਨੀ ਨਹੀਂ ਆ ਰਹੀ। ਆਪਾਂ ਅੱਗੇ ਗੱਲ ਹੋਰ ਕਰਦੇ ਆਪਾਂ ਹੋਰ ਖੜੇ ਨੇ ਇੱਥੇ ਆਪਣੇ ਨਾਲ ਹਨ ਪੀ ਆਰ ਟੀ ਸੀ ਦੇ ਮੁਲਾਜ਼ਮ, ਆਪਾਂ ਉਹਨਾਂ ਨਾਲ ਕਰਦੇ ਹਾਂ ਕੀ ਕਾਰਨ ਹੈ ਕਿ ਉਹ ਬਾਰ-ਬਾਰ ਹੜਤਾਲਾਂ ਕਰ ਰਹੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ, ਪੰਜਾਬ ਰੋਡਵੇਜ ਪਨਬੱਸ ਪੀਆਰਟੀਸੀ Contract worker union depot Budhlada ਜੀ।
ਜਸਵਿੰਦਰ ਸਿੰਘ, ਕੀ ਗੱਲ, ਅਸੀਂ ਵਾਰ-ਵਾਰ ਤੁਹਾਡੀਆਂ ਮੀਟਿੰਗਾਂ ਬੈਠਦੀਆਂ ਨੇ, ਕਿਉਂ ਨਹੀਂ ਤੁਹਾਡੀ ਗੱਲ ਕੋਈ ਗੱਲ ਅਹ, ਸਿੱਟੇ ਤੇ ਪਹੁੰਚਦੀ ਹੈਗੀ?
ਦੇਖੋ ਜੀ, ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਤਾਂ ਅਸੀਂ ਕੱਚੇ ਮੁਲਾਜ਼ਮਾਂ ਨੇ, ਖਾਸ ਕਰਕੇ ਟਰਾਂਸਪੋਰਟ ਵਿਭਾਗ ਦੇ ਜਿੰਨੇ ਵੀ ਮੁਲਾਜ਼ਮ ਸੀ, ਉਹਨਾਂ ਨੇ ਬੜਾ ਜਸ਼ਨ ਮਨਾਇਆ ਸੀ ਵੀ ਚਲੋ ਕਿਤੇ ਨਾ ਕਿਤੇ ਜਾ ਕੇ ਜਿਹੜੀਆਂ ਸਾਡੀਆਂ ਮੰਗਾਂ ਨੇ, ਵੀ ਕੱਚੇ ਮੁਲਾਜ਼ਮਾਂ ਨੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਜੋ ਅਸੀਂ ਇਸ ਵਿਭਾਗ ਦੇ ਵਿੱਚ ਕੱਚੀਆਂ ਜਿਹੜੀਆਂ ਨੌਕਰੀਆਂ ਡਰਾਈਵਰ ਕੰਡਕਟਰ ਕਰ ਰਹੇ ਹਾਂਗੇ, ਲਗਾਤਾਰ ਇੱਥੇ ਲਗਾਤਾਰ ਸਾਨੂੰ ਘੱਟੋ ਘੱਟ ਦਸ ਤੋਂ ਪੰਦਰਾਂ ਪੰਦਰਾਂ ਜਿਹੜਾ ਸਾਲ ਦਾ ਸਮਾਂ ਹੋ ਗਿਆ ਹੈਗਾ, ਬਿਲਕੁਲ ਅਸੀਂ ਘੱਟ ਤਨਖਾਹਾਂ ਦੇ ਉੱਪਰ ਕੰਮ ਕਰ ਰਹੇ ਹਾਂਗੇ। ਪਰ ਕਿਤੇ ਨਾ ਜਦੋਂ ਆਮ ਆਦਮੀ ਦੀ ਸਰਕਾਰ ਆਈ ਸੀ ਤਾਂ ਸਾਨੂੰ ਲੱਗਿਆ ਸੀ ਵੀ ਚਲੋ ਜਿਹੜੀਆਂ ਸਾਡੀਆਂ ਮੰਗਾਂ ਨੇ ਵੀ ਉਹ ਕਿਤੇ ਨਾ ਕਿਤੇ ਜਾ ਕੇ ਜ਼ਰੂਰ ਪੂਰੀਆਂ ਹੋਣਗੀਆਂ, ਪਰ ਇਹ ਸਰਕਾਰ ਵੀ ਪਿਛਲੀਆਂ ਸਰਕਾਰਾਂ ਦੇ ਵਾਂਗੂ ਸਾਨੂੰ ਲਾਰੇ ਲੱਪੇ ਲਾ ਕੇ ਸਾਢੇ ਤਿੰਨ ਸਾਲ ਦਾ ਜਿਹੜਾ ਸਮਾਂ ਗਾ ਇਹਨਾਂ ਨੇ ਆਪਣਾ ਟਪਾ ਲਿਆ ਗਾ। ਸਾਡੇ ਨਾਲ ਵਾਰ-ਵਾਰ ਮੀਟਿੰਗਾਂ ਹੁੰਦੀਆਂ ਨੇਗੀਆਂ, ਸਾਡੇ ਧਰਨੇ ਹੜਤਾਲ ਜਿਹੜੇ ਹੁੰਦੇ ਆ, ਅਸੀਂ ਲੋਕਾਂ ਦੀ ਸਹੂਲਤ ਵਾਸਤੇ ਅਸੀਂ ਆਪਣੇ ਜਿਹੜੇ ਪ੍ਰੋਗਰਾਮ ਨੇ ਅਸੀਂ ਉਹ ਵੀ ਪੋਸਟਪੋਨ ਕਰਦੇ ਰਹਾਂਗੇ। ਸਾਡੀਆਂ ਮੀਟਿੰਗਾਂ ਹੁੰਦੀਆਂ ਨੇ, ਪਰ ਮੀਟਿੰਗਾਂ ਦੇ ਵਿੱਚ ਉਹੀ ਪਿਛਲੀਆਂ ਸਰਕਾਰਾਂ ਦੇ ਵਾਂਗੂ ਸਾਨੂੰ ਜਿਹੜੇ ਲਾਰੇ ਲੱਪੇ ਹੈਗੇ ਉਹ ਸਰਕਾਰਾਂ ਹੀ ਲਾ ਰਹੀਆਂ ਨੇ, ਜਿਸ ਕਰਕੇ ਅਸੀਂ ਵਾਰ-ਵਾਰ ਧਰਨੇ ਹੜਤਾਲਾਂ ਦੇ ਉੱਪਰ ਜਾ ਰਹੇ ਹਾਂਗੇ। ਜੋ ਸਾਡਾ ਅੱਜ ਦਾ ਚੌਦਾਂ ਤਰੀਕ ਦਾ ਧਰਨਾ ਸੀ, ਦੱਸਣਾ ਚਾਹੁੰਦੇ ਹਾਂ, ਕੱਲ੍ਹ ਤੇਰਾਂ ਤਰੀਕ ਨੂੰ ਸਾਡੀ ਚੰਡੀਗੜ੍ਹ ਟਰਾਂਸਪੋਰਟ ਮੰਤਰੀ, ਟਰਾਂਸਪੋਰਟ ਸੈਕਟਰੀ ਨਾਲ ਮੀਟਿੰਗ ਹੋਈ ਸੀ। ਉਹਨਾਂ ਨੇ ਕਿਹਾ ਸੀ ਵੀ ਜਿਹੜੇ ਤੁਹਾਡੀਆਂ ਮੰਗਾਂ ਨੇ ਅਸੀਂ ਹੱਲ ਕਰ ਦਿੰਦੇ ਹਾਂਗੇ। ਅਸੀਂ ਕਿਹਾ ਸੀ ਵੀ ਸਾਨੂੰ ਕੋਈ ਲੈਟਰ ਕੱਢ ਕੇ ਦਿਓ, ਤੁਸੀਂ ਸਾਨੂੰ ਹਰ ਵਾਰ ਲਾਰੇ ਲਾ ਦਿੰਦੇ ਹੋਗੇ, ਸਾਨੂੰ ਭਰੋਸੇ ਦੇ ਵਿੱਚ ਲੈ ਕੇ ਜਿਹੜੇ ਸਾਡੇ ਸੰਘਰਸ਼ ਨੇ ਤੁਸੀਂ ਉਹਨਾਂ ਨੂੰ ਪੋਸਟਪੋਨ ਕਰਵਾ ਦਿੰਦੇ ਹੋ, ਪਰ ਜੋ ਅਸੀਂ ਆਪਣੇ ਜਿਹੜੇ ਹੜਤਾਲਾਂ ਨੇ ਜਾਂ ਕੋਈ ਵੀ ਪ੍ਰੋਗਰਾਮ ਨੇ, ਸੰਘਰਸ਼ ਨੇ, ਅਸੀਂ ਪੋਸਟਪੋਨ ਕਰ ਦਿੰਦੇ ਹਾਂਗੇ, ਤਾਂ ਤੁਸੀਂ ਆਪਣੇ ਜਿਹੜੇ ਵਾਅਦਿਆਂ ਤੋਂ ਭੱਜ ਜਾਂਦੇ ਹੋਗੇ। ਤਾਂ ਉਹਨਾਂ ਨੇ ਕਿਹਾ ਸੀ ਵੀ ਤੁਹਾਡੀ ਜਿਹੜੀ ਅਸੀਂ ਮੰਗਾਂ ਨੇ ਮੰਨ ਲੈਂਦੇ ਹਾਂ, ਪਰੰਤੂ ਕੱਲ੍ਹ ਸਾਡੀ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਵੀ ਕੋਈ ਵੀ ਮਤਲਬ ਕਿ ਸਰਕਾਰ ਨੇ ਜਿਹੜਾ ਸਾਡੀਆਂ ਮੰਗਾਂ ਦਾ ਹੱਲ ਨਹੀਂ ਕੀਤਾ, ਜਿਸ ਕਰਕੇ ਅੱਜ ਸਾਨੂੰ ਚੌਦਾਂ ਤਰੀਕ ਨੂੰ ਹੜਤਾਲ ਦੇ ਉੱਪਰ ਜਾਣਾ ਪਿਆਗਾ। ਸੋ ਕੱਲ੍ਹ ਨੂੰ ਪੰਦਰਾਂ ਤਰੀਕ ਨੂੰ ਪੰਜਾਬ ਦੇ ਜੋ ਟਰਾਂਸਪੋਰਟ ਮੰਤਰੀ ਨੇਗੇ ਲਾਲਜੀਤ ਸਿੰਘ ਭੁੱਲਰ, ਜੋ ਮਾਨਸਾ ਵਿਖੇ ਝੰਡਾ ਲਹਿਰਾਉਣਗੇ, ਤੇ ਅਸੀਂ ਉਹਨਾਂ ਨੂੰ ਜਾ ਕੇ ਸਵਾਲ ਜਵਾਬ ਕਰਾਂਗੇ ਵੀ ਇੱਕ ਭਗਤ ਸਿੰਘ ਦੀ ਸੋਚ ਰੱਖਣ ਵਾਲੀ ਸਰਕਾਰ ਕੱਲ੍ਹ ਨੂੰ ਆਜ਼ਾਦੀ ਦਿਵਸ ਮਨਾ ਰਹੀ ਹੈਗੀ, ਅਸੀਂ ਜਾ ਕੇ ਉਹਨਾਂ ਨੂੰ ਪੁੱਛਾਂਗੇ ਭਾਈ ਜੇ ਅਸੀਂ ਕਿਸੇ ਵਿਭਾਗ ਦੇ ਵਿੱਚ ਪੰਦਰਾਂ ਪੰਦਰਾਂ ਦਸ ਦਸ ਸਾਲਾਂ ਤੋਂ ਲਗਾਤਾਰ ਕੰਮ ਕਰ ਰਹੇ ਹਾਂਗੇ, ਵੀ ਅਸੀਂ ਇੱਕ ਠੇਕੇਦਾਰ ਦਾ ਜਿਹੜਾ ਸਾਨੂੰ ਗੁਲਾਮ ਆ ਉਹ ਸਰਕਾਰਾਂ ਨੇ ਬਣਾ ਕੇ ਰੱਖ ਦਿੱਤਾ, ਅੱਜ ਤੱਕ ਸਾਡੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਦਾ ਕੋਈ ਵੀ ਮਤਲਬ ਕਿ ਪੱਕੇ ਤੌਰ ਤੇ ਹੱਲ ਨਹੀਂ ਕੀਤਾ। ਸਾਡੀਆਂ ਮੰਗਾਂ ਸੀਗੀਆਂ ਵੀ ਜਿਹੜੇ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ ਉਹਨਾਂ ਨੂੰ ਬੰਦ ਕੀਤਾ ਜਾਵੇ, ਜਿਹੜੇ ਮੁਲਾਜ਼ਮਾਂ ਦੀ ਤਨਖਾਹ ਘੱਟ ਹੈ ਉਹਨਾਂ ਦੀ ਬਰਾਬਰ ਕੀਤੀ ਜਾਵੇ, ਤੇ ਜਿਹੜੇ ਸਾਡੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਤੇ ਜਾਂ ਸਾਡੇ ਹੋਰ ਵੀ ਜਿਹੜੇ ਮਸਲੇ ਹੈਗੇ, ਸਾਡੇ ਚਾਹੇ ਵਰਕਸ਼ਾਪ ਦੇ ਨਾਲ ਜੁੜੇ ਹੋਏ ਮਸਲੇ ਹੈਗੇ, ਕਿਲੋਮੀਟਰ ਸਕੀਮ ਬੱਸਾਂ ਦਾ ਜਿਹੜਾ ਵਿਰੋਧ ਸੀ ਪਹਿਲਾਂ ਵੀ ਕਰਦੇ ਰਹੇ ਸੀ, ਹੁਣ ਵੀ ਕਰਦੇ ਆ ਰਹੇ ਹਾਂਗੇ। ਸੋ ਅਸੀਂ ਜਾ ਕੇ ਸਵਾਲ ਜਵਾਬ ਕਰਨੇ ਹੈਗੇ ਸਰਕਾਰਾਂ ਨੂੰ ਵੀ, ਟਰਾਂਸਪੋਰਟ ਮੰਤਰੀ ਨੂੰ, ਵੀ ਸਾਨੂੰ ਦੱਸਿਆ ਜਾਵੇ ਵੀ ਸਾਡੀ ਆਜ਼ਾਦੀ ਕਿੱਥੇ ਆ ਗਈ, ਅਸੀਂ ਆਜ਼ਾਦੀ ਦੇ ਜਿਹੜੇ ਦਿਨ ਨੇ ਅਸੀਂ ਕਦੋਂ ਮਨਾਵਾਂਗੇ। ਸੋ ਅਸੀਂ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਧੰਨਵਾਦ।
ਇੱਕ ਇੱਕ ਐਂ ਦੱਸੋ ਵੀ ਜਿਹੜੇ ਇਹ ਤੁਸੀਂ ਕੰਟਰੈਕਟ ਬੇਸ ਤੇ ਹੋ, ਤੁਹਾਨੂੰ ਗਵਰਨਮੈਂਟ ਵੱਲੋਂ ਕੰਟਰੈਕਟ ਬੇਸ ਤੇ ਰੱਖਿਆ ਗਿਆ ਜਾਂ ਤੁਸੀਂ ਪ੍ਰਾਈਵੇਟ ਠੇਕੇਦਾਰ ਦੇ ਥਰੂ ਇੱਥੇ ਆਏ ਹੋਏ ਹੋ? ਤੁਹਾਨੂੰ ਗਵਰਨਮੈਂਟ ਕਿਉਂ ਪੱਕਾ ਕਰੇ?
ਦੇਖੋ ਜੀ, ਸਾਨੂੰ ਅਖਬਾਰ ਦੇ ਵਿੱਚ ਇਸ਼ਤਿਹਾਰ ਜਦੋਂ ਆਏ ਸੀਗੇ, ਅਸੀਂ ਤਾਂ ਸਾਡੀ ਜਿਹੜੀ ਭਰਤੀ ਇੱਕ ਨੰਬਰ 'ਚ ਹੋਈ ਹੈਗੀ, ਠੇਕੇਦਾਰ ਦੇ ਦੁਆਰਾ ਸਾਡੀ ਜਿਹੜੀ ਭਰਤੀ ਸੀ ਉਹ ਕੀਤੀ ਗਈ ਸੀ। ਪਰੰਤੂ ਹੁਣ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂਗੇ ਵੀ ਇਹ ਠੇਕੇਦਾਰ ਦੇ ਥਰੂ ਚਲੋ ਸਾਨੂੰ ਰੱਖ ਲਿਆ ਵੀ ਸਾਡਾ ਕੋਈ ਸਮਾਂ ਕੋਈ ਨਿਰਧਾਰਤ ਕੀਤਾ ਜਾਵੇ ਵੀ ਤੁਸੀਂ ਭਾਈ ਠੇਕੇਦਾਰ ਦੇ ਥਰੂ ਦੋ ਸਾਲ ਜਾਂ ਚਾਰ ਸਾਲ ਜਾਂ ਤਿੰਨ ਸਾਲ ਲਾਉਣੇ ਆਗੇ, ਪਰੰਤੂ ਸਾਡੇ ਮੁਲਾਜ਼ਮਾਂ ਨੂੰ ਇੱਥੇ ਦਸ ਤੋਂ ਪੰਦਰਾਂ ਪੰਦਰਾਂ ਜਿਹੜਾ ਸਾਲ ਦਾ ਗਾ ਉਹ ਸਮਾਂ ਹੋ ਗਿਆ ਗਾ। ਠੇਕੇਦਾਰ ਨੂੰ ਸਰਕਾਰ ਵਿਚੋਲੀਆ ਬਾਹਰ ਕੱਢਣ ਦੀ ਗੱਲ ਕਰਦੀ ਹੈਗੀ। ਮੁੱਖ ਮੰਤਰੀ ਸਾਹਿਬ ਆਪਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਕਹਿੰਦੇ ਹੈਗੇ ਵੀ ਅਸੀਂ ਜਿਹੜੇ ਵਿਚੋਲੀਏ ਹੈਗੇ ਠੇਕੇਦਾਰ ਕਿਸੇ ਵਿਭਾਗ ਦੇ ਅਸੀਂ ਬਾਹਰ ਕੱਢ ਕੇ ਸਿੱਧੇ ਅਸੀਂ ਕੰਟਰੈਕਟ ਤੇ ਜਿਹੜੇ ਮੁਲਾਜ਼ਮ ਆ ਉਹ ਕਰਾਂਗੇ, ਪਰੰਤੂ ਸਰਕਾਰ ਦੀਆਂ ਇਹ ਸਿਰਫ ਗੱਲਾਂ ਨੇ ਜਾਂ ਆਪਾਂ ਕਹਿ ਸਕਦੇ ਹਾਂ ਸ਼ੋਸ਼ੇਬਾਜ਼ੀਆਂ ਨੇ। ਅਜੇ ਤੱਕ ਇਸ ਵਿਭਾਗ ਦੇ ਵਿੱਚ ਸਾਡੇ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਕੋਈ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੀਤੀ ਗਈ ਜਿਸ ਦੇ ਨਾਲ ਜਾਂ ਠੇਕੇਦਾਰ ਨੂੰ ਬਾਹਰ ਕੀਤਾ ਜਾਵੇ ਤੇ ਜਿਹੜੇ ਸਾਡੇ ਇੱਥੇ ਮੁਲਾਜ਼ਮ ਨੇ ਲਗਾਤਾਰ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਤੋਂ ਕੰਮ ਕਰਦੇ ਆ ਵੀ ਉਹਨਾਂ ਨੂੰ ਸਿੱਧਾ ਮਤਲਬ ਕਿ ਰੈਗੂਲਰ ਕੀਤਾ ਜਾਵੇ ਜਾਂ ਮਹਿਕਮੇ ਦੇ ਅੰਡਰ ਕਰਕੇ ਵੀ ਪਾਲਿਸੀ ਬਣਾ ਕੇ ਰੈਗੂਲਰ ਕੀਤਾ ਜਾਵੇ।
ਤੁਹਾਡੇ ਵੀ ਦੋ ਗਰੁੱਪ ਚੱਲ ਰਹੇ ਨੇ, ਇੱਕ ਗਰੁੱਪ ਤੁਹਾਡੀਆਂ ਬੱਸਾਂ ਚਲਾ ਰਿਹਾ, ਇੱਕ ਨੇ ਹੜਤਾਲ ਕਰ ਰੱਖੀ ਆ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਦੋ ਗਰੁੱਪ ਸਾਡੇ ਚੱਲ ਰਹੇ ਹੈਗੇ, ਵੈਸੇ ਤਾਂ ਚਲੋ ਸਾਡੇ ਭਰਾ ਹੀ ਹੈਗੇ ਉਹ ਉਹ ਅਸੀਂ ਉਹਨਾਂ ਦੇ ਸਵੇਰੇ ਵੀ ਬੱਸਾਂ ਰੋਕੀਆਂ ਸੀਗੀਆਂ। ਚਲੋ ਇਸ ਤੋਂ ਬਾਅਦ ਸਾਡੀ ਸਹਿਮਤੀ ਬਣੀ ਸੀ, ਉਹ ਕਹਿੰਦੇ ਭਾਈ ਅਸੀਂ ਮਤਲਬ ਕਿ ਐਂ ਕਰਕੇ ਵੀ ਥੋੜ੍ਹਾ ਕੋਰਟ ਕੇਸ ਦੇ ਥਰੂ ਉਹ ਆਏ ਹੋਈ ਹੈਗੀ ਜਾਂ ਇਕੱਤੀ ਸੱਤ ਆਪਾਂ ਆਜ਼ਾਦ ਜਥੇਬੰਦੀ ਦੇ ਜਿਹੜੇ ਕਹਿ ਸਕਦੇ ਆ ਵਰਕਰ ਨੇਗੇ, ਉਹਨਾਂ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਹੈਗਾ, ਜਿਸ ਕਰਕੇ ਉਹਨਾਂ ਨੂੰ ਡਿਊਟੀ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਆ ਤੁਸੀਂ ਕਰ ਲਓ। ਅਸੀਂ ਢਿੱਲ ਦਿੱਤੀ ਹੈ ਵੀ ਚਲੋ ਜਿੰਨੇ ਵੀ ਚਲੋ ਉਹਨਾਂ ਦੇ ਮੁਲਾਜ਼ਮ ਨੇਗੇ ਵੀਹ ਤੋਂ ਪੱਚੀ ਸ਼ਾਇਦ ਉਹਨਾਂ ਦੀ ਗਿਣਤੀ ਹੋ ਸਕਦੀ ਹੈ ਬੱਸਾਂ ਦੀ, ਤੇ ਉਹ ਬੱਸਾਂ ਚੱਲ ਰਹੀਆਂ ਨੇ ਤੇ ਬਾਕੀ ਮੁਕੰਮਲ ਤੌਰ ਤੇ ਚੱਕਾ ਜਾਮ।
ਬਿਲਕੁਲ ਜੀ, ਇਹ ਪੀ ਆਰ ਟੀ ਸੀ ਦੇ ਮੁਲਾਜ਼ਮ, ਕੱਚੇ ਮੁਲਾਜ਼ਮ ਸਨ ਜੋ ਕਹਿ ਰਹੇ ਹਨ ਕਿ ਸਾਨੂੰ ਪੱਕਾ ਕੀਤਾ ਜਾਵੇ। ਬਾਕੀ ਮਹਿੰਗਾਈ ਦਾ ਟਾਈਮ ਹੈ ਤਾਂ ਛੋਟੀਆਂ ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਤੇ ਕੰਮ ਕਰ ਰਹੇ ਨੇ। ਗੌਰਮੈਂਟ ਵੱਲ ਨਹੀਂ ਇਹਨਾਂ ਕੰਨੀ ਫੌਰੀ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਪੰਕਜ ਸਰਦਾਨਾ, ਹਲਚਲ ਟੀਵੀ।